ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ ਚੈਨਲ Simma Randhawa ਤੇ। ਅੱਜ ਦਾ ਜਿਹੜਾ ਆਪਾਂ ਵਲੋਗ ਆ, ਇਹ ਬਣਾਉਣ ਜਾਣ ਡੇ ਆ ਵੀ ਜਿਹੜੀ ਆਪਾਂ ਡੰਗਰਾਂ ਨੂੰ ਮੱਛਰਦਾਨੀ ਲਿਆਂਦੀ ਆ, ਉਹ ਬਣਾ ਕੇ ਲਾਵਾਂਗੇ। ਤੇ ਵਲੋਗ ਨਾਲ ਜੁੜੇ ਰਹੋ ਤੇ ਸੋਹਣੇ ਸੋਹਣੇ ਕਮੈਂਟ ਕਰੀ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਧੰਨਵਾਦ। ਆਹ ਲੈ ਆਂਦੀ ਆਪਾਂ ਜਾਲੀ ਤੇ ਮਿੰਤੀ ਮੁੰਤੀ ਡਹਿ ਪਏ ਕਰਨ ਆਪਾਂ ਇੱਧਰ ਵੀ ਕਿੰਨੀ ਕੁ ਲੈਂਥ ਲੱਗੂ ਤੇ ਕੀ ਹਿਸਾਬ ਕਿਤਾਬ ਕਰਾਂਗੇ। ਤੇ ਹੁਣ ਆਪਾਂ ਆ ਗਏ ਫਿਰ ਇੱਧਰ। ਇੱਧਰ ਪੱਗ ਕੱਟੀ ਪਹਿਲਾਂ, ਉਹਦੀ ਮਿੰਤੀ ਮੁੰਤੀ ਕਰਕੇ ਤੇ ਪੱਗ ਦੀ ਕਟਿੰਗ ਕਰਕੇ, ਕਿਉਂਕਿ ਪੱਗ ਸੈਂਟਰ 'ਚ ਲਾਉਣੀ ਪੈਣੀ। ਜਿਹੜੀ ਇਹ ਜਾਲੀ ਆ ਡੰਗਰਾਂ ਵਾਲੀ, ਮੱਛਰ ਵਾਲੀ, ਇਹਦੀ ਲੈਂਥ ਜਿਹੜੀ ਚੌੜੀ ਆ ਜਿਹੜੀ, ਇਹ ਵੱਧ ਤੋਂ ਵੱਧ 5 ਫੁੱਟ ਹੀ ਮਿਲਦੀ ਆ, ਇਹ ਤੋਂ ਵੱਧ ਨਹੀਂ ਚੌੜੀ ਮਿਲਦੀ। ਲੈਂਥ ਕਿੰਨੀ ਮਿਲ ਜਾਂਦੀ ਆ, ਚੌੜੀ ਨਹੀਂ ਮਿਲਦੀ। ਤਾਂ ਕਰਕੇ ਆਪਾਂ ਨੂੰ ਵਿੱਚ ਜਿਹੜਾ ਪੱਗ ਕੱਟ ਕੇ ਉਹ ਲਾਉਣੀ ਪਈ ਤੇ ਸੀਨਾਂ ਸੂਨਾਂ ਮਾਰਨੀਆਂ ਪਈਆਂ। ਆਹ ਫਿਰ ਸਿਦਕ ਆ ਗਈ ਸਾਡੀ, ਆਂਹਦੀ ਵੀ ਮੈਂ ਜਾਲੀ ਨੂੰ ਮੈਂ ਕੰਮ ਕਰਨਾ ਵੀ ਮੈਂ ਕਰਾਉਣੀ।
ਤੁਸੀਂ ਜਾਲੀ ਸੀਣੀ ਆ? ਤੁਸੀਂ ਜਾਲੀ ਸੀਣੀ ਆ?
ਹੈਂ? ਇਹਦਾ ਵੀ ਆਪਾਂ ਫਿਰ ਸ਼ੋਰਟ
ਡੰਗਰਾਂ ਵਾਲੀ ਜਾਲੀ ਤੁਸੀਂ ਸੀਣੀ ਆ? ਦੱਸੋ।
ਵਿਖਾਉਂਦੇ ਆ ਆਪਣੇ ਪਿਆਰ ਕਰਨ ਵਾਲਿਆਂ ਨੂੰ। ਆਹ ਫਿਰ ਆਪਾਂ ਡਹਿ ਪਏ ਜੀ, ਬਹਿ ਗਏ ਮਸ਼ੀਨ ਤੇ। ਆਪਾਂ ਆਖਿਆ ਵੀ ਆਪਾਂ ਕਰਕੇ ਵੇਖਦੇ ਕੀ ਹਿਸਾਬ ਕਿਤਾਬ ਆ। ਪਰ ਆਪਾਂ ਬਹਿ ਤੇ ਗਏ, ਪਰ ਸੂਤਰ ਨਹੀਂ ਆਇਆ ਕੰਮ ਆਪਣੇ ਕੋਲ। ਜਿੱਦਾਂ ਬੀਬੀਆਂ ਕਰਦੀਆਂ, ਉਹ ਹਿਸਾਬ ਵਾਲਾ ਆਪਣੇ ਕੋਲ ਹੈ ਨਹੀਂ ਐਕਸਪੀਰੀਅੰਸ। ਤੇ 2-4 ਫੁੱਟ ਹੀ ਆਪਾਂ ਫਿਰ ਕੀਤੀ, ਬਾਕੀ ਤੇ ਫਿਰ ਘਰਦਿਆਂ ਨੇ ਕੀਤੀ। ਹਾਂ, ਚਲੋ ਜੀ, ਫਿਰ ਅਸੀਂ ਸੀ ਸੂ ਕੇ ਸ਼ਾਮਾਂ ਨੂੰ ਆ ਗਏ ਫਿਰ ਜੀ ਆਪਣੇ ਡੰਗਰਾਂ ਵੱਲ, ਵੀ ਜਾਲੀ ਪਾਈ ਹੁਣ। ਆਪਾਂ ਚੜ੍ਹ ਗਏ ਕੰਧ ਤੇ, ਨਾਲ ਫਿਰ ਪਿੰਨਾ ਗੋਲਾ ਲੈ ਲਿਆ ਫਿਰ ਧਾਗੇ ਵਾਲਾ, ਪਲਾਸਟਿਕ ਵਾਲਾ। ਤੇ ਡੰਗਰਾਂ ਨੂੰ ਬਹੁਤ ਸਕੂਨ ਆਇਆ ਜੀ, ਵਿਖਾਵਾਂਗੇ ਤੁਹਾਨੂੰ। ਤੇ ਫਿਰ ਅਸੀਂ ਡਹਿ ਪਏ ਸੈਟਿੰਗ ਕਰਨ ਬੰਨ੍ਹਣ ਬੁੰਨ੍ਹਣ ਦੀ ਜਾਲੀ। ਬਾਕੀ ਬਹੁਤ ਵਧੀਆ ਚੀਜ਼ ਹੈ ਜੀ। ਤੇ ਆਪਾਂ ਬਾਕੀ ਪਹਿਲਾਂ ਸਾਬਣ ਸੂਬਣ ਵੀ ਵਰਤ ਕੇ ਵੇਖਿਆ ਸੀ ਇਹਨਾਂ ਵਾਸਤੇ, ਡੰਗਰਾਂ ਵਾਸਤੇ ਜਿਹੜਾ ਆਉਂਦਾ ਰਿਮੂਵਰ, ਉਹ ਵੀ 10-12 ਦਿਨ ਕੱਢਦਾ, ਪਰ ਆਹ ਜਿਹੜੀ ਚੀਜ਼ ਹੈ ਸਭ ਨਾਲੋਂ ਕਾਮਯਾਬ ਜੇ। ਇੱਕ ਵਾਰੀ ਲਾਓ ਤੇ ਬਾਅਦ 'ਚ ਨਜ਼ਾਰੇ ਲਓ, ਡੰਗਰ ਵੀ ਨਜ਼ਾਰੇ ਲੈਂਦੇ ਆ। ਤੇ ਬਾਕੀ ਆਹ ਦਿਨ ਤੁਹਾਨੂੰ ਪਤਾ ਮੀਂਹ ਮੂੰਹ ਬਹੁਤ ਪੈਣ ਡੇ ਆ ਤੇ ਮੀਂਹਾਂ 'ਚ ਤੇ ਮੱਛਰ ਬਹੁਤ ਜ਼ਿਆਦਾ ਹੋ ਗਿਆ, ਮੱਖੀ ਮੱਛਰ। ਤੇ ਮੈਂ ਇੱਕ ਦਿਨ ਵੈਸੇ ਹੀ 8-9 ਵਜੇ ਉੱਧਰ ਗਿਆ ਡੰਗਰਾਂ ਵੱਲ ਵੇਖਣ ਰਾਤ ਨੂੰ, ਤੇ ਡੰਗਰਾਂ ਕੋਲ ਤੇ ਖਲੋਤਾ ਨਹੀਂ ਜਾਣ ਡਿਆ, ਭੁੜਕੀ ਫਿਰਦੇ ਵਿਚਾਰੇ। ਉੱਦਣ ਤੋਂ ਫਿਰ ਆਪਾਂ ਆਖਿਆ ਵੀ ਆਪਾਂ ਇਹਨਾਂ ਨੂੰ ਜਾਲੀ ਲਾਵਾਂਗੇ।
ਫਿਰ ਪਤਾ ਪੁਤਾ ਕਰਕੇ ਇੱਕ ਦੋ ਦਿਨ ਉੱਦਾਂ ਲੰਘ ਗਿਆ ਤੇ ਫਿਰ ਕਰ ਕਰਾ ਕੇ ਫਿਰ ਇੱਥੇ ਲਾਗੇ ਬੰਨੇ ਤਰਸਿੱਕਿਓਂ ਪਤਾ ਕੀਤਾ, ਹੋਰ ਪਤਾ ਕੀਤਾ ਨਹੀਂ ਮਿਲੀ, ਫਿਰ ਥੋੜ੍ਹਾ ਜਿਹਾ ਦੂਰੋਂ ਮਿਲੀ ਆ। ਉਹ ਆਪਾਂ ਨੂੰ ਜੇ ਕੋਈ ਪੁੱਛੂ ਤੇ ਆਪਾਂ ਦੱਸ ਦਾਂਗੇ ਕਿੱਥੋਂ ਮਿਲੀ, ਕੀ ਹਿਸਾਬ ਕਿਤਾਬ ਆ, ਠੀਕ ਹੈ ਜੀ। ਤੇ ਆਹ ਡਹਿ ਪਏ ਆਪਾਂ ਸੈਟਿੰਗ ਕਰਨ ਉੱਤੇ ਢਰੇਕ ਦਾ, ਢਰੇਕ ਬੜੀ ਪੁਰਾਣੀ ਸਾਡੀ ਤੇ ਇਹਦੀਆਂ ਡਾਹਣੀਆਂ ਜਿਹੀਆਂ ਅੜਦੀਆਂ ਸੀ, ਉਹ ਵੀ ਸੈੱਟ ਕਰਨੀਆਂ ਪਈਆਂ। ਫਿਰ ਆਪਾਂ ਬੰਨ੍ਹਣ ਡਹਿ ਪਏ ਵੀ ਹਵਾ ਨਾ ਉੱਡੇ ਆਡੇ ਨਾ, ਪਲਾਸਟਿਕ ਦਾ ਧਾਗਾ ਮਾੜਾ ਮਾੜਾ ਜਿਹੜੇ ਗਾਡਰ ਨਿਕਲੇ ਸੀ ਬਾਹਰ ਉਹਨਾਂ ਨਾਲ ਬੰਨ੍ਹਤਾ। ਡੰਗਰਾਂ ਨੂੰ ਬਹੁਤ ਸਕੂਨ ਮਿਲਿਆ ਜੀ ਇਹਦੇ ਲਾਉਣ ਨਾਲ, ਬਹੁਤ ਵਧੀਆ ਰਿਜ਼ਲਟ ਆਇਆ। ਸਿਰਾ ਗੱਲਬਾਤ ਹੋ ਗਈ ਕਿ ਆਹ ਆਪਾਂ ਡਹਿ ਪਏ ਧਾਗਿਆਂ ਨਾਲ ਪਲਾਸਟਿਕ ਦੇ ਨਾਲ ਬੰਨ੍ਹਣਾ ਗਾਡਰ ਨੂੰ, ਵੀ ਜਾਲੀ ਜਿਹੜੀ ਹਵਾ ਹੁਵਾ ਨਾ ਇਹਨੂੰ ਉੱਡੇ ਨਾ ਤੇ ਸੇਫ ਰਵੇ। ਬਾਕੀ ਇਹ ਆ ਵੀ ਇਹ ਥੋੜ੍ਹੀ ਹੈਗੀ ਸੋਹਲ ਆ ਜਾਲੀ, ਵੀ ਜਿਵੇਂ ਕੋਈ ਖੂੰਗੇ ਖਾਂਗੇ ਤੋਂ ਅੜ ਉੜ ਕੇ ਛੇਤੀ ਦਿੜ ਜਾਣੀ ਆ, ਤੇ ਉਹਦੇ ਹਿਸਾਬ ਨਾਲ ਥੋੜ੍ਹਾ ਜਿਹਾ ਲਾਗੇ ਨਾ ਕੋਈ ਉੱਦਾਂ ਦੀ ਚੀਜ਼ ਨਾ ਪਈ ਹੋਵੇ ਵੀ ਜਿੰਨਾ ਅੜ ਜੇ, ਤੇ ਉਸ ਹਿਸਾਬ ਨਾਲ ਫਿਰ ਬੰਦਾ ਲਾ ਲੇ। ਤੇ ਬਾਕੀ ਉੱਧਰੋਂ ਪਾ ਕੇ ਫਿਰ ਆਪਾਂ ਆ ਗਏ ਇੱਧਰ ਨੂੰ। ਇੱਧਰ ਤਾਰਾਂ ਆਈਆਂ ਸੀ ਤੇ ਪੌੜੀ ਔਖੀ ਲੱਗਦੀ ਸੀ। ਫਿਰ ਇਹ ਘਾਹ ਟਾਹਣੀਆਂ ਜਿਹੀਆਂ ਬੜੀਆਂ ਤੰਗ ਕਰਦੀਆਂ ਸੀ ਢਰੇਕ ਦੀਆਂ। ਇੱਕ ਵਾਰੀ ਆਪਾਂ ਉੱਤੇ ਵਿਛਾ ਲਈ ਸੀ ਸਾਰੀ, ਫਿਰ ਆਪਾਂ ਡਹਿ ਪਏ ਸੈਟਿੰਗ ਕਰਨ ਇਹਦੀ। ਹੁਣ ਆਪਾਂ ਸਾਰੀ ਟੀਨਾਂ ਦੇ ਉੱਤੇ ਰੱਖ ਕੇ ਕੁਝ ਉੱਤੇ ਇੱਟ ਰੋੜੇ ਪੱਥਰ ਰੱਖ ਦਾਂਗੇ ਤੇ ਨਾਲ ਬੰਨੀ ਜਾਵਾਂਗੇ, ਠੀਕ ਹੈ ਜੀ। ਆਹ ਪੌੜੀ ਬਹੁਤ ਕੰਮ ਆਉਂਦੀ ਹੈ ਜੀ, ਇਹ ਫਾਦਰ ਸਾਹਿਬ ਨੇ ਲਿਆਂਦੀ ਸੀ ਤੇ ਬਹੁਤ ਕੰਮ ਆਉਂਦੀ ਆ। ਬਹੁਤ ਵਧੀਆ ਸੀਤੀ ਗਈ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਕਿਵੇਂ ਦਾ ਲੱਗਾ ਸਾਡਾ ਉਪਰਾਲਾ, ਕਿਉਂਕਿ ਡੰਗਰਾਂ ਨੇ ਕਿਹੜਾ ਬੋਲ ਕੇ ਦੱਸਣਾ ਜੀ ਵੀ ਸਾਨੂੰ ਆਹ ਚੀਜ਼ ਚਾਹੀਦੀ, ਆਹ ਚੀਜ਼ ਚਾਹੀਦੀ ਹੈ, ਤੇ ਆਪਾਂ ਨੂੰ ਆਪ ਹੀ ਵੇਖਣਾ ਚਾਹੀਦਾ ਵੀ ਹਾਂ ਵੀ ਜ਼ਿਆਦਾ ਤੰਗ ਆ ਤੇ ਇਹਨਾਂ ਨੂੰ ਇੱਦਾਂ ਕਰ ਦਈਏ ਤੇ ਇੱਦਾਂ ਕਰ ਦਈਏ। ਚਲੋ ਅਸੀਂ ਵੀ ਬੜਾ ਲੇਟ ਹੋ ਗਏ ਹਾਂ, ਚਲੋ ਲੇਟ ਹੀ ਸਹੀ ਪਰ ਮਾਲਕ ਨੇ ਹੁਣ ਕਿਰਪਾ ਕੀਤੀ ਹੈ ਤੇ ਆਪਾਂ ਲਾ ਤੀ ਆ ਜਾਲੀ ਬਾਬਿਓ। ਇੱਦਾਂ ਫਿਰ ਗਾਡਰ 'ਤੇ ਆਪਾਂ ਥੋੜ੍ਹੀ ਜਿਹੀ ਐਂ ਸਮੂਥਲੀ ਜਿਹੀ ਕਰਕੇ ਤੇ ਉੱਤੇ ਧਾਗੇ ਨਾਲ ਬੰਨ੍ਹ ਦਿੱਤੀ ਵੀ ਤਾਂ ਕਰਕੇ ਹਵਾ ਹਨੇਰੀ ਨਾ ਜਿਵੇਂ ਨੁੱਕਰਾਂ ਨਾਕਰਾਂ ਤੋਂ ਪਾਟੇ ਨਾ। ਠੀਕ ਹੈ ਜੀ। ਤੇ ਬਾਕੀ ਛਾਂ ਬਹੁਤ ਆ ਸਾਡੇ ਇੱਥੇ, ਰੁੱਖ ਰੱਖ ਵਾਹਵਾ ਲੱਗੇ ਆ ਹਵੇਲੀ 'ਚ, ਤੇ ਆਹ ਢਰੇਕ ਬਹੁਤ ਪੁਰਾਣੀ ਆ। ਹਾਂਜੀ, ਇੱਦਾਂ ਗੱਲਬਾਤ ਜੇ।
ਤੇ ਟੀਨਾਂ ਪਈਆਂ ਸੀ ਉੱਤੇ, ਬਸ ਜਾਲੀ ਕਵਰ ਕਰਨੀ ਸੀ। ਜਾਲੀ ਕਵਰ ਹੋ ਗਈ ਆ ਤੇ ਹੁਣ ਡੰਗਰ ਐਂ ਸਕੂਨ ਨਾਲ ਬਹਿੰਦੇ ਆ, ਪੱਠਾ ਦੱਥਾ ਖਾਂਦੇ ਆ ਤੇ ਨਜ਼ਾਰੇ ਲੈਂਦੇ ਆ। ਉੱਧਰ ਸਾਡੀ ਸਿਦਕ ਵੀ ਲਾਗੇ ਰੌਲਾ ਪਾਉਂਦੀ ਆ। ਤੇ ਬਾਕੀ ਜੁੜੇ ਰਹੋ ਵਲੌਗ ਦੇ ਨਾਲ ਤੇ ਕਰੀ ਜਾਓ ਚੈੱਕ ਗਾੜੀ ਗਾੜੀ ਆਪਾਂ ਕੀ ਕੁਝ ਕੀਤਾ। ਆਹ ਡਾਹਣੀਆਂ ਉੱਤੇ ਤੰਗ ਕਰਦੀਆਂ, ਇਹ ਆਪਾਂ ਨੂੰ ਪੈਣੀਆਂ ਤੋੜਨੀਆਂ। ਤੇ ਇੱਥੇ ਕੁਝ ਡਾਹਣੀਆਂ ਅੜਦੀਆਂ ਸੀ, ਉਹ ਫਿਰ ਤੋੜਨੀਆਂ ਪਈਆਂ ਆਪਾਂ ਨੂੰ ਤੇ ਫਿਰ ਸੈਟਿੰਗ ਹੋ ਜਾਣੀ। ਬਾਕੀ ਤੁਸੀਂ ਵੀ ਦੱਸੋ ਕਮੈਂਟ ਕਰਕੇ ਕਿੱਦਾਂ ਲੱਗਾ ਸਾਡਾ ਉਪਰਾਲਾ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਆਪਣੀ ਤੇ ਸੋਹਣਾ ਜਿਹਾ ਕਮੈਂਟ ਤੇ ਸ਼ੇਅਰ ਤੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਬਾਕੀ ਇੱਦਾਂ ਦੀਆਂ ਵੀਡੀਓ ਆਪਾਂ ਪਾਉਂਦੇ ਰਹਿਣਾ ਵਾ ਤੇ ਚੈਨਲ ਨਾਲ ਜੁੜੇ ਰਹੋ। ਠੀਕ ਹੈ ਜੀ। ਆਹ ਹੁਣ ਆ ਗਏ ਆਪਾਂ ਲਾਸਟ ਤੇ, ਇੱਥੇ ਤਾਰਾਂ ਜਿਹੀਆਂ ਸੀ, ਤਾਰਾਂ ਜਿਹੀਆਂ ਕਰਕੇ ਸੈਟਿੰਗ ਥੋੜ੍ਹੀ ਔਖੀ ਹੋਣੀ ਸੀ, ਪਰ ਆਪਾਂ ਜੁਗਾੜ ਜੁਗੂੜ ਲਾ ਕੇ ਤੇ ਫਿਰ ਲਾ ਹੀ ਦਿੱਤੀ ਇੱਥੇ ਵੀ ਤਾਰਾਂ ਤੂਰਾਂ ਤਾਂਹ ਚੁੱਕ ਕੇ ਤੇ ਸੈਟਿੰਗ ਜਿਹੀ ਕਰ ਹੀ ਲਈ ਫਿਰ ਇੱਥੇ ਵੀ ਆਪਾਂ। ਤੁਹਾਨੂੰ ਪਤਾ ਫਿਰ ਜੱਟ ਜੁਗਾੜੀ ਐਵੇਂ ਥੋੜ੍ਹਾ ਆਂਹਦੇ ਆ ਜੀ, ਜੱਟ ਜੁਗਾੜੀ ਹੁੰਦੇ ਆ, ਜੁਗਾੜ ਕੋਈ ਨਾ ਕੋਈ ਫਿਰ ਲਾ ਹੀ ਲੈਂਦੇ ਆ। ਕੀ ਕਹਿੰਦੇ ਆ? ਹੁਣ ਆ ਗਏ ਹਾਂ ਆਪਾਂ ਐਂਡ ਤੇ ਲਾਸਟ ਤੱਕ, ਤੇ ਇੱਥੇ ਆਪਾਂ ਰੱਖ ਰੁੱਖ ਕੇ ਤੇ ਫਿਰ ਆਪਣਾ ਵਧੀਆ ਜਾਲੀ ਪੂਰੀ ਪੂਰੀ ਆਈ। ਮਿਣਤੀ ਆਪਾਂ ਕਰਮਾਂ ਮਾਰ ਕੇ ਹੀ ਕੀਤੀ ਸੀ, ਕੋਈ ਫੀਤਾ ਫੂਤਾ ਫੜਿਆ ਨਹੀਂ, ਆਪਾਂ ਇੱਦਾਂ ਹੀ ਲਾਈ, ਕਰਮਾਂ ਮਾਰੀਆਂ ਸੀ। ਕਰਮਾਂ ਦੇ ਹਿਸਾਬ ਨਾਲ ਆਪਾਂ ਲੈਣ ਦੀ ਲੈਂਥ ਲਿਆਂਦੀ ਸੀ ਆਪਾਂ 90 ਫੁੱਟ, 45 ਫੁੱਟ ਲੈਂਥ ਸੀ, ਉਹ ਫਿਰ ਆਪਾਂ ਨੂੰ ਡਬਲ ਲਾਉਣੀ ਪਈ ਕਿਉਂਕਿ 5 ਫੁੱਟ ਚੌੜੀ ਸੀ, 10 ਫੁੱਟ ਚੌੜੀ ਆਉਂਦੀ ਨਹੀਂ ਆ। ਤਾਂ ਕਰਕੇ ਆਪਾਂ 5 ਫੁੱਟ ਚੌੜੀ ਕਰਕੇ ਤੇ ਵਿੱਚ ਬਾਅਦ 'ਚ ਪੱਗ ਦਾ ਟੋਟਾ ਲਾ ਕੇ ਥੱਲੇ ਫਿਰ 5 ਫੁੱਟ ਲਾ ਤੀ ਜਾਲੀ। ਉਹਨਾਂ ਬਹੁਤ ਸੋਹਣਾ ਕਵਰ ਹੋ ਗਿਆ, ਬਹੁਤ ਵਧੀਆ ਆਈ ਜਾਲੀ ਆਪਣੀ। ਤੇ ਬਾਕੀ ਹੌਲੀ ਹੌਲੀ ਐਕਸਪੀਰੀਅੰਸ ਆਈ ਜਾਂਦਾ ਕਰਮਾਂ ਕੁਰਮਾਂ ਦਾ ਵੀ। ਪਹਿਲਾਂ ਥਾਂ ਥੂੰ ਦਾ ਪਤਾ ਨਹੀਂ ਲੱਗਦਾ ਮਿਣਤੀ ਮੁਣਤੀ ਦਾ। ਹੁਣ ਬਾਬੇ ਦੀ ਕਿਰਪਾ ਨਾਲ ਜਿਹੜੇ ਕੰਮ 'ਚ ਬੰਦਾ ਪਏ, ਬਾਅਦ 'ਚ ਹੌਲੀ ਹੌਲੀ ਤੁਹਾਨੂੰ ਪਤਾ ਲੱਗੀ ਜਾਂਦਾ। ਠੀਕ ਹੈ ਜੀ। ਆਹ ਆਪਾਂ ਰੱਖ ਤੀਆਂ ਇੱਥੇ ਤੇ ਹੋ ਗਿਆ ਕੰਮ ਡਨ। ਕੀ ਕਹਿੰਦੇ ਜੇ? ਵੇਖੋ ਕਿੱਦਾਂ ਵਧੀਆ ਲੱਗੀ ਜਾਲੀ। ਹੁਣ ਆਪਾਂ ਥੋੜ੍ਹੀ ਜਿਹੀ ਇਹਦੀ ਸੈਟਿੰਗ ਸ਼ੂਟਿੰਗ ਕਰਦੇ ਲੱਗੇ ਆਂ। ਥੱਲੇ ਇੱਥੇ ਐਂਗਲ ਜਿਹਾ ਸੀ, ਉਹ ਆਪਾਂ ਖੋਲ੍ਹਦੇ ਲੱਗੇ ਆਂ, ਉਹ ਵਿੱਚ ਆਉਂਦਾ ਸੀ।
ਤੇ ਡੰਗਰ ਅਜੇ ਲਾਈ ਮਗਰੋਂ ਪਹਿਲਾਂ ਹੀ ਸਕੂਨ ਨਾਲ ਖਲੋ ਗਏ ਵੀ ਹਾਂ ਵੀ ਕੰਮ ਹੋ ਗਿਆ ਸਾਡਾ ਵਧੀਆ, ਸਵਰਗਾਂ 'ਚ ਬਹਿ ਗਏ ਵਿਚਾਰੇ। ਕੀ ਕਹਿੰਦੇ ਜੀ? ਬਾਕੀ ਆਹ ਡਹਿ ਪਏ ਆਪਾਂ ਸੈਟਿੰਗ ਕਰਨ, ਇੰਨਾ ਥੋੜ੍ਹੀ ਜਿਹੀ ਪਿਛਾਂਹ ਖਿੱਚ ਖਿੱਚ ਕੇ ਅਸੀਂ ਕੁਝ ਪੱਥਰ ਤੇ ਕੁਝ ਇੱਟਾਂ ਰੱਖਤੀਆਂ ਤਾਂ ਜੋ ਜਾਲੀ ਪਿਛਾਂਹ ਨੂੰ ਰਹੇ ਤੇ ਗੰਦੀ ਵੀ ਨਾ ਹੋਵੇ, ਤੁਹਾਨੂੰ ਪਤਾ ਹੀ ਆ। ਤੇ ਆਹ ਆਪਾਂ ਵੇਖਿਆ ਤੇ ਮਨ ਨੂੰ ਬੜਾ ਸਕੂਨ ਮਿਲਿਆ। ਤੇ ਮੱਖੀ ਮੱਛਰ ਬਾਹਰ ਬਹੁਤ ਸੀ, ਅਸੀਂ ਡੇ ਆਂ ਗੱਲਾਂ ਕਰਨ। ਅਜੇ ਉਦੋਂ 4-5 ਵਜੇ ਸੀ ਤੇ ਜ਼ਿਆਦਾ ਜਿਹੜਾ ਮੱਖੀ ਮੱਛਰ ਆ ਉਹ 8-9 ਵਜੇ ਆਉਂਦਾ, ਤੁਹਾਨੂੰ ਪਤਾ ਉਦੋਂ ਡੰਗਰਾਂ ਦਾ ਬਹੁਤ ਬੁਰਾ ਹਾਲ ਹੁੰਦਾ। ਤੇ ਮਨ ਨੂੰ ਬਹੁਤ ਸਕੂਨ ਮਿਲਿਆ। ਤੇ ਆਹ ਆਪਾਂ ਫਿਰ ਸ਼ਾਮਾਂ ਨੂੰ 6-7 ਵਜੇ ਪਾਏ ਪੱਠੇ ਤੂੜੀ, ਤੇ ਡੰਗਰ ਐਨ ਨਜ਼ਾਰੇ ਨਾਲ ਅੰਦਰ ਪੱਠੇ ਖਾਣ ਡੇ ਸੀ। ਤੇ ਮਨ ਨੂੰ ਆਪ ਹੀ ਬੜਾ ਸਕੂਨ ਆਉਂਦਾ ਜਦੋਂ ਇੱਦਾਂ ਦਾ ਚੱਕਰ ਬਣਦਾ ਕਿ ਨਹੀਂ, ਕੀ ਕਹਿੰਦੇ ਜੇ? ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਕਿਉਂ ਬਾਬਿਓ? ਆ ਫਿਰ ਵਿੱਚ ਆਪਾਂ ਫਿਰ ਕੇ ਵੇਖਿਆ ਵੀ ਕਿੱਦਾਂ ਡੰਗਰ ਸਕੂਨ ਨਾਲ ਖਲੋਤੇ ਕਿ ਨਹੀਂ। ਚਲੋ ਠੀਕ ਆ ਜੀ, ਇਹਦੇ ਨਾਲ ਹੀ ਆਪਾਂ ਅੱਜ ਦਾ ਵਲੌਗ ਕਰਦੇ ਆਂ ਇੱਥੇ ਐਂਡ। ਤੇ ਚੈਨਲ ਨਾਲ ਹਮੇਸ਼ਾ ਬਣੇ ਰਹੋ ਤੇ ਤੁਹਾਡਾ ਹੋਊਗਾ ਧੰਨਵਾਦ। ਚੈਨਲ ਦਾ ਨਾਮ ਆ ਜੀ Simma randhawa555। ਠੀਕ ਆ ਜੀ, ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ। ਧੰਨਵਾਦ।